ਪਾਣੀ ਭਾਰੀ ਲੱਜੇ ਪੈਗ ਜਿਹਾ ਲਾ ਹੀ ਲਵਾਂਗੇ, ਹੈਂ। ਟਾਈਮ ਹੋ ਗਿਆ ਵਾਹਵਾ। ਉਹ ਵੇਖ, ਹੈਂ, ਉਹ ਬੈਠਾ ਵੇਚ ਵੱਟ ਕੇ ਝੋਨਾ, ਹੈਂ। ਕਿਵੇਂ ਚਾਚਾ?
ਵਧੀਆ ਵਧੀਆ, ਤੂੰ ਸੁਣਾ। ਕਿਵੇਂ ਲੰਗ ਜਿਹਾ ਮਾਰਦਾ ਹੋਣਾ ਏ?
ਓਏ ਪੁੱਛ ਨਾ ਯਾਰ, ਡਿੱਗ ਪਿਆ ਖਾਲੇ 'ਚ।
ਹਾਂ, ਪੀ ਲਿਆ, ਘੱਟ ਪੀ ਲਿਆ ਕਰੋ।
ਓਏ ਪੁੱਛ ਨਾ ਤੂੰ ਪੀਣ ਦਾ ਵੀ, ਹੁਣ ਪੀਣ ਵਾਸਤੇ ਹੀ ਲਿਆਂਦਾ ਸੀ ਪਾਣੀ।
ਲੈ, ਟਾਈਮ ਨਾਲ ਹੀ ਲੱਗ ਜਾਂਦੇ ਉਦੋਂ ਤਾਂ।
ਹੋਰ।
ਬੜਾ ਝੋਨਾ ਝੜ ਗਿਆ ਹੋਣਾ ਨਾ ਤੇਰਾ 60?
ਝੋਨਾ ਦਾ ਪੁੱਛ ਨਾ, ਝੋਨੇ ਦਾ ਤਾਂ ਨਾ।
ਹਾਂ।
ਗੱਪ ਮਾਰਨ ਨੂੰ ਜਿੰਨਾ ਮਰਜ਼ੀ ਮਾਰ ਲਾ।
ਹਾਂ।
60 ਮਣ ਤੋਂ ਨਹੀਂ ਟੁੱਟਿਆ।
ਸੱਚੀ?
ਆਹ ਪਿੰਡ 'ਚ ਲੋਕੀ ਕਹੀ ਜਾਣਗੇ 80 ਮਣ ਝੜ ਗਿਆ, 85 ਝੜ ਗਿਆ, ਜਮਾਂ ਹੀ ਨਹੀਂ, 60 ਮਣ। ਤੂੰ ਦੱਸ, ਤੂੰ ਵੀ ਵੇਚਿਆ ਹੀ ਆ।
65 ਮਣ।
65 ਮਣ, ਮਤਲਬ ਮੇਰੇ ਨਾਲੋਂ 5 ਮਣ ਵੱਧ ਝੜਿਆ।
ਉਹੀ ਹੋ ਗਿਆ।
ਹਾਂ, ਹੋਰ?
ਬਸ ਵਧੀਆ, ਤੂੰ ਸੁਣਾ।
ਬਸ ਠੀਕ ਆ, ਜਿਹੜਾ ਹੋਈ ਜਾਂਦਾ ਟਾਈਮ ਪਾਸ ਆ। ਪੈਗ ਦਾ ਟਾਈਮ ਹੋ ਗਿਆ, ਹੁਣ ਪੈਗ ਪੁੱਗ ਲਾਵਾਂਗੇ।
ਪੈਗ ਤਾਂ ਠੀਕ ਐ, ਮੈਨੂੰ ਇੱਕ ਗੱਲ ਦੱਸ।
ਹਾਂ।
ਬੀਜਤੀ ਕਣਕ ਏ?
ਕਣਕ ਬੀਜ ਤੇ ਆਪਾਂ ਕੁੜੀ ਬਿਜਾਈ ਕੀਤੀ ਆ।
ਉਹ ਕੀ ਓਏ?
ਹੈਂ?
ਉਹ ਕਿਵੇਂ?
ਆਹ ਜਿਹੜੀ ਆ ਸੁਪਰ ਸੀਡਰ ਜਿਹਾ ਬੀਜਦਾ ਕਰਚੇ ਜੇ।
ਹਾਂ।
ਇਹਨੂੰ ਕਹਿੰਦੇ ਖੁਸਰਾ ਬਿਜਾਈ।
ਅੱਛਾ।
ਹਾਂ।
ਠੀਕ ਐ।
ਤੇ ਜਿਹੜੀ ਆਹ ਕੀ ਨਾਂ ਲੈਂਦੇ ਆ, ਮਾਰਦਾ ਦੂਜਾ, ਜਿਹਨੂੰ ਆਪਾਂ ਉੱਤੋਂ ਜੇ ਮਾਰ ਦਿੰਦੇ ਆ।
Zero drill.
Zero drill, ਇਹਨੂੰ ਕਹਿੰਦੇ ਕੁੜੀ ਬਿਜਾਈ।
ਅੱਛਾ।
ਤੇ ਜਿਹੜਾ ਪੂਰਾ ਵਾਹ ਕੇ ਵਾਹਣ, ਹਲ ਮਾਰ ਕੇ, ਤਵੀਆਂ ਮਾਰ ਕੇ, ਤੇਲ ਸਾੜ ਕੇ ਬਣਾਉਂਦੇ, ਉਹਨੂੰ ਕਹਿੰਦੇ ਮੁੰਡਾ ਬਿਜਾਈ।
ਤੇਲ ਸਾੜ ਕੇ। ਠੀਕ ਐ, ਠੀਕ ਐ, ਠੀਕ ਐ।
ਉਹ ਆ ਮੁੰਡਾ ਬਿਜਾਈ। ਤੂੰ ਕਿਹੜੀ ਕੀਤੀ ਆ?
ਮੈਂ ਵੀ ਤੇਰੇ ਮਗਰ ਆ ਵੀ ਉਗਰੀ ਖੜੀ, ਮੁੰਡਾ ਬਿਜਾਈ ਆਪਾਂ ਕੀਤੀ।
ਮੁੰਡਾ ਬਿਜਾਈ ਆ।
ਤੇਲ ਮੈਂ ਕਿਹਾ ਜਿੱਧਰ ਗਿਆ ਬਾਣੀਆ ਉੱਧਰ ਗਿਆ ਬਾਜ਼ਾਰ।
ਹਾਂ।
ਜਿੱਧਰ ਝੋਨੇ ਦਾ ਝਾੜ ਉਸੇ 'ਚ ਹੀ ਗਿਣਿਆ ਜਾਣਾ। ਮੈਂ ਕਿਹਾ ਵਾਹ ਕੇ ਬੀਜ ਸਾਰੀ ਯਾਰ।
ਫਿਰ।
ਹੁਣ ਮਨ 'ਚ ਤਾਂ ਨਾ ਰਹੂਗੀ ਵੀ 50 ਮਣ ਨਹੀਂ ਝੜੀ, 60 ਮਣ ਨਹੀਂ ਝੜੀ।
ਹਾਂ।
ਹੁਣ ਗਾਂਹ ਪ੍ਰਮਾਤਮਾ, ਮਾਲੀ ਦਾ ਕੰਮ ਹੁੰਦਾ ਬੂਟਿਆਂ ਨੂੰ ਪਾਣੀ ਦੇਣਾ।
ਪਾਣੀ ਦੇਣਾ।
ਫਲ ਲਾਉਣਾ ਉਹ ਵਾਹਿਗੁਰੂ ਦੀ ਕਿਰਪਾ।
ਹਾਂ।
ਗੱਪ ਤਾਂ ਆਪਣੇ ਹੁਣ ਹੱਟੀ ਤੇ ਜਾਂਦਾ ਰਿਹਾ, ਉਹਦੇ ਸੁੱਟੀ ਤੇ ਲਿਆਉਂਦੇ ਵਲ ਵਲ ਓਏ ਹੋਏ, ਨਾਂ ਲੈ।
ਉਹ ਰਿੰਕੂ ਦੀ ਹੱਟੀ ਤੇ। ਹਾਂ।
ਉੱਥੇ ਫਿਰ ਪਤਾ ਕੀ ਆ, ਵੱਡੇ ਵੱਡੇ ਵਿਦਵਾਨ ਬੈਠੇ ਹੁੰਦੇ ਆ।
ਹਾਂ।
ਜਿਹੜੇ ਉੱਥੇ ਫਿਰ ਬੋਲਦੇ ਆ, ਸਾਡਾ ਇੰਨਾ ਝੜ ਗਿਆ, ਸਾਡਾ 80, ਮੇਰਾ 90।
ਹਾਂ। ਹਾਂ।
ਠੇਕੇ ਤਾਂ ਇਹੀ ਤੇ ਲਹੂ ਪੀ ਖੜੇ, ਠੇਕੇ ਵਧਾਈ ਜਾਂਦੇ ਆ।
ਅੱਛਾ।